ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਕਰਦੇ ਹਾਂ ਸਾਰੇ ਭਰਾ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਅੱਜ ਮਿੱਤਰੋ ਆਪਣੀ ਪਿਛਲੀ ਬੀਟ ਗੱਡੀ ਦੀ ਜਦੋਂ ਆਪਾਂ ਰਵਿੰਗ ਕੰਪਾਊਂਡ ਸਾਰਾ ਸਿਸਟਮ ਕਰਕੇ ਦਿੱਤਾ ਸੀ, ਉਹ ਗੱਡੀ ਦੀ ਵੀਡੀਓ ਤੇ ਬਹੁਤ ਭਰਾਵਾਂ ਦੇ ਕਮੈਂਟ ਆਏ, ਕਹਿੰਦੇ ਬਈ ਮੈਂ ਉਹ ਵੀਡੀਓ 'ਚ ਕਿਉਂਕਿ ਮੈਂ ਕਿਹਾ ਵੀ ਸੀ, ਮੈਂ ਕਿਹਾ ਵੀ ਵਿਊ ਜ਼ਰੂਰ ਲਵਾਂਗੇ ਆਪਾਂ ਰਿਵਿਊ ਬਾਈ ਉਹਨਾਂ ਦੇ ਜਿੰਨੇ ਦੀ ਗੱਡੀ ਕਰਕੇ ਦਿੱਤੀ ਆ। ਤੇ ਉਸ ਵੀਡੀਓ 'ਚ ਤਾਂ ਚਲੋ ਆਪਾਂ ਨਹੀਂ ਦਿਖਾ ਸਕੇ ਉਹ ਗੱਡੀ ਦਾ, ਪਰ ਇਸ ਗੱਡੀ ਦਾ ਜ਼ਰੂਰ ਦਿਖਾਵਾਂਗੇ, ਕਿਉਂਕਿ ਉਹਨਾਂ ਦੀ ਉਹ ਗੱਡੀ ਹੈਗੀ ਜਿਨ੍ਹਾਂ ਦੀ ਆਹ ਗੱਡੀ ਆ, ਤੇ ਦੋਹੇ ਗੱਡੀਆਂ ਉਹਨਾਂ ਦੀਆਂ ਹੀ ਨੇਗੀਆਂ ਜਿਨ੍ਹਾਂ ਦੀ ਪਹਿਲਾਂ ਬੀਟ ਕਰਕੇ ਦਿੱਤੀ ਆ ਤੇ ਹੁਣ ਆਹ ਕਰਕੇ ਦਿੱਤੀ ਆ। ਤੇ ਚਲੋ ਮਿੱਤਰੋ, ਹੁਣ ਮੈਂ ਪੂਰੇ ਪਿਆਰ ਨਾਲ ਗੱਡੀ ਲਿਜਾ ਰਿਹਾ। ਜਾਂ ਦੇਖੋ ਤੁਸੀਂ, ਜਮਾਂ ਪਿਆਰ ਨਾਲ ਲਿਜਾ ਰਿਹਾ, ਕਿਉਂਕਿ ਯਾਰ ਮਿਹਨਤ ਬਹੁਤ ਲੱਗੀ, ਐਵੇਂ ਮਾੜੇ ਜਿਹੇ ਲਿਬੜ ਗਈ ਆਪਾਂ, ਕਿਉਂਕਿ ਕੇਰਾਂ ਤਾਂ ਜਿਵੇਂ ਕਹਿੰਦੇ ਗਾਹਕ ਨੂੰ ਤਾਂ ਪੂਰੀ ਕੰਪਲੀਟ ਹੀ ਦਿਖਾਉਣੀ ਆ ਵੀ ਹਾਂ ਇਹੋ ਜਿਹਾ ਕੁਛ ਹੋਇਆ ਇਹਦਾ ਪ੍ਰੋਪਰ ਸਾਰਾ ਕੁਝ। ਤੇ ਹੁਣ ਮਿੱਤਰੋ ਆਪਾਂ ਚੱਲਦੇ ਹਾਂ ਗੱਡੀ ਲੈ ਕੇ, ਤੇ ਆਹ ਰਹਿ ਗਏ ਯਾਰ ਮਾੜੇ ਮੋਟੇ ਜਿਹੇ, ਕਿਉਂਕਿ ਇੱਥੇ ਰਵਿੰਗ ਦੇ ਉਹ ਰਹਿ ਗਏ ਸ਼ੀਸ਼ੇ ਤੇ। ਚਲੋ ਕੋਈ ਨਹੀਂ, ਤਾਂ ਮਾੜਾ ਜਿਹਾ ਕੱਪੜਾ ਵੱਜੇ ਉਹਦੀ ਸਾਫ਼ ਹੋ ਜਾਣੇ ਨੇ, ਪਰ ਲਿਜਾਣੀ ਬਹੁਤ ਬੋਚ ਕੇ ਪੈਣੀ ਆਪਾਂ ਨੂੰ। ਤੇ ਲਿਜਾਨੇ ਆ ਮਿੱਤਰੋ, ਤੇ ਫਿਰ ਤੁਹਾਨੂੰ ਉੱਥੇ ਚੱਲ ਕੇ ਦਿਖਾਉਣਾ, ਆਪਣੇ ਪਿੰਡ ਦੇ ਕੋਲ ਹੀ ਨੇ ਉਹ, ਮਨਾਲ ਨਾਲ ਹੀ ਲੱਗ ਮੈਂ ਦੋ ਤਿੰਨ ਕਿਲੋਮੀਟਰ ਤੇ ਹੀ ਆ, ਤੇ ਉੱਥੇ ਚੱਲ ਕੇ ਦਿਖਾਉਣਾ ਉਹਨਾਂ ਦਾ ਰਿਵਿਊ ਕੀ ਆ। ਲਓ ਵੀ ਮਿੱਤਰੋ, ਤੇ ਪਹੁੰਚ ਗਏ ਆਪਾਂ ਏਕਮ ਦੇ ਪਿੰਡ, ਤੇ ਹੁਣ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਏਕਮ ਦੇ ਰਿਐਕਸ਼ਨ ਵੀ ਉਹਨੂੰ ਕਿੱਦਾਂ ਦੀ ਲੱਗੀ ਗੱਡੀ। ਉਹ ਖੜਾ ਸਾਹਮਣੇ, ਉਹ ਖੜੀ ਆ ਬੀਟ, ਉਹ ਖੜਾ। ਇਹ ਦਿਖਾਉਣੇ ਆ ਮਿੱਤਰੋ ਰਿਐਕਸ਼ਨ ਤੁਹਾਨੂੰ। ਖੁਸ਼ ਦੇਖੋ ਖੁਸ਼। ਆਏ ਹਾਏ ਓਏ, ਕਿਉਂ ਵੀ ਜੋਬਰਾ ਪੈਂਦੀ ਆ ਤੱਕ
ਆਹ ਜਮਾ ਵੀਰੇ, ਸਾਲੇ ਰੰਗ ਨਹੀਂ ਮਾਰਿਆ ਚੱਜ ਨਾਲ ਹਨਾ ਹਰਮਨ।
ਹੈ। ਹੋਰ ਮਾਸੜ ਜੇ ਰੰਗ ਵਧੀਆ ਮਾਰਿਆ ਹੁੰਦਾ ਨਾ, ਗੱਡੀ ਬਹੁਤ ਸੋਹਣੀ ਬਣਨੀ ਸੀ।
ਹੋਰ ਨਾ ਬਹੁਤ ਸੋਹਣੀ ਬਣੀ ਆ ਭਾਈ। ਲਾਬਾ ਉਹ ਬਾਬੇ ਸਿਰਾ ਹੀ
ਸੀਟਾਂ ਦੇਖ ਮਾਸੜ, ਓਕੇ ਆ ਜਾਵਾਂ,
ਜਮਾ ਸਿਰਾ ਹੀ ਆ, ਸਿਰਾ ਹੀ ਇਹਨੂੰ ਸਿਰਾ ਕਹਿੰਦੇ ਆ ਬਿਲਕੁਲ।
ਬਾਹਲੀ ਸੋਹਣੀ ਲੱਗਦੀ। ਲੋਕ ਲੂਕ ਨਾ ਹੋ ਜੇ, ਦੇਖ ਲਈ।
ਆਹ ਬਹੁਤ ਸੋਹਣੇ ਕਰਤੇ ਟਾਇਰ ਹਨਾ।
ਹੂੰ ਤੇ ਲਓ ਵੀ ਮਿੱਤਰੋ, ਤੁਸੀਂ ਪਿਛਲੀਆਂ ਵੀਡੀਓ ਤੇ ਕਮੈਂਟ ਕਰਦੇ ਵੀ ਰਿਐਕਸ਼ਨ ਦਿਖਾਇਓ, ਰਿਐਕਸ਼ਨ ਦਿਖਾਵਾਂਗੇ ਆਪਾਂ। ਆਹ ਚੀਜ਼ਾਂ ਕਰਕੇ ਮੈਂ ਤੁਹਾਨੂੰ ਕਹਿਣਾ ਮਾਸੜ ਵੀ ਜੇ ਆਪਣਾ ਇਹਦਾ ਹੀਲਾ ਹੋ ਸਕਦਾ।
ਨਹੀਂ
ਤਸੱਲੀ ਹੈ ਮਾਸੜ ਪੂਰੀ?
ਪੂਰੀ ਪੂਰੀ ਜੀ ਪੂਰੀ। ਬਹੁਤ ਸੋਹਣਾ ਕੰਮ ਕਰਦਾ ਭਾਈ ਮੁੰਡਾ, ਸਾਰੇ ਜਾਣੇ ਇਹਦੇ ਤੋਂ ਕਰਾਇਆ ਕਰੋ ਭਾਈ।
ਖੁਸ਼ ਆ ਚਿੱਤ? ਚਿੱਤ ਖੁਸ਼ ਆ? ਤੇ ਬਾਕੀ ਐ ਨਹੀਂ ਹੈਗਾ ਮਿੱਤਰੋ ਵੀ ਚਲੋ ਆਪਣੀ ਰਿਸ਼ਤੇਦਾਰੀ ਕਰਕੇ ਵੀ ਉਹ ਕਰਦੇ ਨੇ, ਜਮਾ ਸਹੀ ਸਹੀ ਦੱਸਿਓ ਮਾਸੜ ਕਿੱਦਾਂ ਲੱਗਦਾ ਤੁਹਾਨੂੰ ਕੰਮ?
ਨਾ ਬਹੁਤ ਸੋਹਣੀ ਬਣੀ ਹੈ ਗੱਡੀ ਦਾ ਤੂੰ ਨਵੀਂ ਕੱਢਤੀ ਪੱਟੂ ਵੇਖਾਂ।
ਹੂੰ ਤੇ ਇਹਦੇ ਤੇ ਪਰ ਦਿਨ ਬਹੁਤ ਲੱਗੇ ਨੇ ਮਿੱਤਰੋ ਫੇਰ ਹੋਰ।
ਆਹ ਕੰਮ ਨਹੀਂ ਕਰਿਆ ਬੰਦੇ ਨੇ ਹਨਾ, ਰੰਗ ਵਾਲਾ ਬੰਦੇ ਕੱਖ ਛੱਡ ਗਿਆ।
ਚਲੋ ਕੋਈ ਨਹੀਂ, ਇਨ ਫਿਊਚਰ ਕਰਦੇ ਆ ਇਹ ਵੀ ਸੈੱਟ ਆਪਾਂ। ਇਹ ਮੈਂ ਸੋਚਿਆ ਵੇ ਕਰਾਂਗੇ ਸਾਰਾ ਕੁਛ ਆ ਵੀ ਹਜੇ।
ਆਹ ਮੈਂ ਬਹੁਤ ਮੱਥਾ ਮਾਰਿਆ, ਰੰਗ ਲਿਹਾ ਨਹੀਂ ਹੈਗਾ ਇਹਨਾਂ ਤੋਂ।
ਇਹ ਕਾਹਦਾ ਕਰਿਆ ਹੋਇਆ ਇਹਨੇ, ਬੰਪਰ ਵਾਲਾ?
ਹੈਂ, ਜਿਹੜਾ ਬੰਪਰ ਵਾਲਾ ਰੰਗ ਉਹਦੀ ਟਕਾਈ ਵੇਲੇ ਸਹੀ ਨਹੀਂ ਕਰਿਆ ਵਾ, ਉਹ ਉਵੇਂ ਵੱਜ ਗਿਆ ਰੰਗ ਨਾਲ ਹੀ।
ਹੂੰ ਹੂੰ ਨਾ, ਉਹ ਬਹੁਤ ਸੋਹਣੀ ਆ ਭਾਈ, ਬਹੁਤ ਸੋਹਣੀ ਗੱਡੀ ਆ।
ਤੇ ਬਾਕੀ ਊਂ ਦੱਸੋ ਤੁਸੀਂ ਆਪਣੇ ਵਾਲੇ ਕੰਮ ਆਪਣੇ ਵਾਲੇ ਕੰਮ ਪਾਸੋਂ ਤਾਂ ਨਹੀਂ ਕੋਈ ਕੱਚ ਰਿਹਾ? ਆ ਬੌਂਟ ਖੋਲ ਮਾੜਾ ਜਿਹਾ ਇੰਜਣ ਦੇਖਣ ਦੇ ਵਿੱਚੋਂ।
ਨਾ ਨਾ, ਆਹ ਆਹ ਕੱਟਦੇ ਨਹੀਂ ਸੀ, ਆਹ
ਹੈ ਹੀ
ਆਹ ਕੱਟਦੇ ਨਹੀਂ ਸੀ ਇੱਕ।
ਉਹ ਮੇਰਾ ਟਾਈਮ ਬਾਹਲਾ ਨਹੀਂ ਸੀ ਨਾ, ਤਾਂ ਕਰਕੇ ਬਾਹਲਾ ਔਖਾ ਹੋਇਆ ਮੈਨੂੰ। ਬਣ ਗਈ ਗੱਲ।
ਬਹੁਤ ਸੋਹਣੀ ਆ ਭਾਈ, ਗੱਡੀ ਦਾ ਸਿਰ
ਜਮਾ ਨਵੀਂ ਬਣ ਪਈ ਆ, ਉਹ ਆਉਂਦੀ ਨਹੀਂ ਪਛਾਣ ਚ ਦੂਰੋਂ।
ਹੂੰ ਤੇ ਸਵੇਰੇ ਤਾਂ ਮੇਰਾ ਵੀ ਮਨ ਜਿਹਾ ਔਖਾ ਹੋ ਗਿਆ ਸੀ, ਮੈਂ ਐਵੇਂ ਕਹਿਦਾ ਜਦੋਂ ਕੰਮ ਜਾਂ ਮੈਂ ਕਰੀ ਗਿਆ ਮੇਰਾ ਚਿੱਤ ਜਿਹਾ ਨਹੀਂ ਖੁਸ਼ ਹੋਇਆ, ਪਰ ਹੁਣ ਜਦੋਂ ਫਾਈਨਲ ਰਿਜ਼ਲਟ ਆਇਆ ਫੇਰ ਮਾੜਾ ਜਿਹਾ ਨਜ਼ਾਰਾ ਆਇਆ ਵੀ ਹਾਂ ਹੁਣ।
ਆਹ ਮੇਰੇ ਹਿਸਾਬ ਨਾਲ ਇੱਥੋਂ ਰੱਖਣਾ ਬਾਕੀ ਹੋਣਾ ਆ ਇੱਧਰ।
ਹੋਰ ਉਦੋਂ ਮੈਨੂੰ ਬੜਾ ਉਹ ਲੱਗਿਆ, ਮੈਂ ਕਿਹਾ ਯਾਰ ਗੱਲ ਬਣੀ ਨਹੀਂ।
ਆਹ ਪਹਿਲਾਂ ਦਾ ਵੱਜਿਆ ਹੋਇਆ ਹਨਾ ਆਹ ਵੀ।
ਆਹ ਪਹਿਲਾਂ ਵਾਲੇ ਰੰਗ ਦੇ ਜੋੜ ਨੇ, ਜਿਹੜਾ ਪਹਿਲਾਂ ਵੱਜਿਆ ਵਾ ਉਧਰੋਂ ਵੀ ਝਾਕਦਾ।
ਹਾਂ,
ਪਰ ਰਿਮਾਂ ਰੁਮਾਂ ਤੋਂ ਗੱਡੀ ਹੁਣ ਜਮੀ ਬਦਲ ਗਈ ਵੀ ਉਹ ਕਰ।
ਪਹਿਲਾਂ ਬੌਨਟ ਹੀ ਹੈਗੇ, ਬੌਨਟ ਤੇ ਇੱਕ ਮਿੰਟ ਰੰਗ ਹੋਰ ਹੋ ਜੇ ਗੱਲ ਬਣ ਗਈ ਹਨਾ।
ਹੂੰ ਹਾਂ,
ਬਾਕੀ ਤਾਂ ਠੀਕ ਆ, ਬਾਕੀ ਤਾਂ ਨਹੀਂ ਝਾਕਦਾ ਕੋਈ ਜੋੜ।
ਬਾਕੀ ਕੋ ਆ ਆ ਮਾੜਾ ਜਿਹਾ ਇਹ ਇਹ ਨਹੀਂ ਵਾਲਾ ਉਹ ਹੁੰਦਾ ਹੈਗਾ, ਇਹ ਕਿਸੇ ਪਾਸੇ ਕੋਈ ਕਵਰ ਨਹੀਂ।
ਆ ਆਹ
ਡਿੱਗੀ ਵਾਲਾ ਦੇਖੋ, ਡਿੱਗੀ ਵਾਲਾ ਮੈਨੂੰ ਤਾਂ ਤਕਰੀਬਨ ਐਂ ਲੱਗਿਆ ਵੀ ਓਕੇ ਆ ਗਿਆ ਇੱਕ ਪਾਸਿਓਂ ਦਾ ਜਾਵਾਂ, ਆਹ ਪਾਸੇ ਵੀ ਕੋਈ ਖਾਸ ਪਤਾ ਤਾਂ ਲੱਗਦਾ ਨਹੀਂ ਜਮੇ ਨਹੀਂ।
ਨਾ, ਡਿੱਗੀ ਨਹੀਂ ਪਤਾ ਲੱਗਦਾ ਬਾਈ, ਡਿੱਗੀ ਵਾਲਾ ਰੰਗ ਮੈਚ ਕਰ ਗਿਆ।
ਹਾਂ, ਡਿੱਗੀ ਵਾਲਾ ਰੰਗ ਪੂਰਾ ਓਕੇ ਹੈਂ।
ਆ ਡੀਸੀ ਸਾਲੇ ਨੇ ਪੱਟਤਾ ਹਨਾ ਕੀ ਉਹਦਾ।
ਇਹ ਡੀ ਸੀ ਹੀ ਕੱਟਦਾ ਉਹ, ਆਹ ਗੱਲ ਵਾਲੀ ਗਲਤ ਕਰੀ ਵੀ ਉਹਦੀ। ਆਹ ਦੇਖ ਮਾਸੜ, ਜਾਂ ਤਾਂ ਹੁਣ ਜੇ ਪੱਟਣੀ ਲੱਗ ਗਈ ਉਹਨੂੰ ਕਹ ਸਾਰੀ ਪੱਟਦਾ ਜਾਂ ਤਾਂ ਰਨੋਲਟ, ਕਿਉਂਕਿ ਫਿਰ ਪ੍ਰੋਪਰ ਰੰਗ ਹੋ ਜਾਂਦੀ ਵਿੱਚੋਂ ਨਾ ਉਹਨੇ ਪਲੇਟ ਲਾਈ ਹੈ, ਰੰਗ ਲਾ ਮਾਰਨ ਲੱਗੇ ਨੇ, ਉਵੇਂ ਹੀ ਗਧਾ ਘੋੜਾ ਕਰਤਾ ਉਹਨੇ।
ਹੂੰ ਆ ਦੇ ਆਹ ਵੀ ਸਬੱਬ ਨਹੀਂ ਹੈਗਾ ਫਿਰ।
ਹਾਂ, ਆਹ ਦੇਖ, ਆਹ ਚੀਜ਼ ਦੇਖ,
ਤੁਸੀਂ ਵਿੱਚੋਂ ਦੇਖੋ ਏਸੀ ਵੈਂਟ,
ਉਹਨਾਂ ਦੇ ਵੀ ਰੰਗ ਰੁੰਗ ਮਾਰਦੇ ਏਸੀ ਵਾਲਿਆਂ ਤੇ।
ਅਸਲ ਤਾਂ ਇਹ ਭੈਣ ਦੇ ਰੱਬ, ਚਲੋ ਆਪਾਂ ਜਿੰਨੇ ਕੁ ਪੈਸੇ ਦਿੱਤੇ ਸੀ ਠੀਕ ਝੂਠੇ ਹੋਣੇ ਤਾਂ।
ਹੂੰ ਚੱਲ ਠੀਕ ਆ,
ਏਸੀ ਵੈਂਟ ਦੇਖੋ ਤੁਸੀਂ, ਨਵੀਂ ਬਣਾ
ਹੂੰ
ਜਿਹੜੀ ਜਾਣੀ ਜਿੱਥੋਂ ਤੱਕ ਸਾਥੋਂ ਓਕੇ ਹੋਈਆਂ, ਹਾਂ ਜਿੱਥੋਂ ਤੱਕ ਸਾਥੋਂ ਓਕੇ ਹੋਇਆ ਉੱਥੇ ਤੱਕ ਅਸੀਂ ਪੂਰੀ ਤਸੱਲੀ ਕਰ।
ਏਸੀ ਕਾਮਯਾਬ ਹੈ ਹਨਾ। ਚਲੋ ਇਹਨੂੰ ਤਾਂ ਲਾਓ, ਇਹਨੂੰ ਕਿੱਥੇ ਲਾਓ ਇਹ?
ਹੂੰ ਤੇ ਬਾਕੀ ਕਈ ਭਰਾਵਾਂ ਦੇ ਕਮੈਂਟ ਆਉਂਦੇ ਨੇਗੇ ਵੀਡੀਓ ਦੇ ਵੀ ਰਿਵਿਊ ਜ਼ਰੂਰ ਲਿਓ ਬਾਈ, ਬਹੁਤ ਭਰਾਵਾਂ ਦੇ ਕਮੈਂਟ ਆਏ ਸੀ ਪਿਛਲੀਆਂ ਵੀਡੀਓ ਤੇ, ਤਾਂ ਕਰਕੇ ਫਿਰ ਆਪਾਂ ਇੱਕ ਹੀ ਮੈਂ ਕਿਹਾ ਵੀ ਜ਼ਰੂਰ ਲਵਾਂਗੇ ਆਪਾਂ ਰਿਵਿਊ।
ਇਹਨੂੰ ਖੇਤ ਲਾ।
ਤੇ ਹੁਣ ਮਿੱਤਰੋ ਆਪਾਂ ਤਕਰੀਬਨ ਜਿੰਨੀਆਂ ਗੱਡੀਆਂ ਆਪਣੇ ਕੋਲ ਕੰਮ ਤੈਅ ਕਰਨਗੀਆਂ, ਆਪਾਂ ਤਕਰੀਬਨ ਸਾਰੀਆਂ ਗੱਡੀਆਂ ਦੇ ਗਾਹਕ ਦੇ ਮੂਹਰੇ ਕੈਮਰਾ ਕਰਕੇ ਪ੍ਰੋਪਰ ਉਹਨਾਂ ਦਾ ਰਿਵਿਊ ਲਿਆ ਕਰਾਂਗੇ। ਐਂ ਨਹੀਂ ਹੈਗਾ ਵੀ ਕਿਸੇ ਤੋਂ ਆਪਦੀ ਆਪਦੇ ਢੰਗ ਨਾਲ ਗੱਲ ਦੱਸ ਕੇ ਤੁਹਾਨੂੰ ਮੈਂ ਦੱਸਦਾ, ਕੋਈ ਉਹ ਚੀਜ਼ ਦਾ ਫਾਇਦਾ ਨਹੀਂ। ਆਪਾਂ ਗਾਹਕ ਦੇ ਸਾਹਮਣੇ ਕੈਮਰਾ ਕਰਕੇ ਪ੍ਰੋਪਰ ਦੱਸਿਆ ਕਰਾਂਗੇ ਵੀ ਹਾਂ ਵੀ ਕਿੱਦਾਂ ਦਾ ਕੰਮ ਲੱਗਿਆ, ਕਿੱਦਾਂ ਦਾ ਨਾ।
ਤੇ ਬਾਕੀ ਮਿੱਤਰੋ, ਆਪਾਂ ਨੂੰ ਇਹ ਗੱਡੀ ਨੂੰ ਲੱਗ ਗਏ ਨੇ ਪੰਜ ਚਾਰ ਪੰਜ ਦਿਨ ਲੱਗ ਗਏ। ਇੱਕ ਦਿਨ ਤਾਂ ਵੱਧ ਲੱਗ ਗਿਆ ਕਿਉਂਕਿ ਇੱਕ ਤਾਂ ਯਾਰ ਮੀਂਹ ਬਹੁਤ ਪਿਆ। ਇਹ ਗੱਡੀ ਜਦੋਂ ਕੰਮ ਤੇ ਆਈ ਆਪਣੇ ਕੋਲ, ਮੇਰਾ ਅੱਧਾ ਸਮਾਨ ਪੱਟਾ ਵੀ ਉਧਰੋਂ ਮੀਂਹ ਪੈ ਜਾ ਕਰੀ ਮੌਕੇ ਤੇ, ਤੇ ਸਾਰਾ ਸਮਾਨ ਫਟਾਫਟ ਅੰਦਰ ਧਰ, ਨਾ ਤਾਂ ਕਸਣ ਜੋਕਰੀ ਸੀ ਨਾ ਉਹਨੂੰ ਫਿਰ ਛੱਡਣ ਜੋਕਰੀ, ਤਾਂ ਕਰਕੇ ਬਹੁਤ ਟਾਈਮ ਵੇਸਟ ਹੋਇਆ ਇਹ ਗੱਡੀ ਤੇ। ਪਰ ਫਿਰ ਵੀ ਤਕਰੀਬਨ ਯਾਨੀ ਰਿਜ਼ਲਟ ਬਹੁਤ ਸੋਹਣਾ ਆਇਆ ਇਹਦਾ ਨਿਕਲ ਕੇ ਐਂਡ ਤੇ। ਇੱਕ ਥੋੜ੍ਹਾ ਜਿਹਾ ਜਿਵੇਂ ਹੁਣ ਅਸੀਂ ਬੌਂਡ ਤੇ ਕਹਿ ਰਹੇ ਸੀ, ਬੌਂਡ ਤੇ ਦੇ ਨਾ ਪੇਂਟ ਹੋਣ ਕਰਕੇ ਸਵਾਦ ਜਿਹਾ ਆਇਆ ਨਹੀਂ ਗਾ ਰਵਿੰਗ ਕੱਢਣ ਦਾ। ਜੇ ਕਿਤੇ ਬੌਂਟ ਇੱਕ ਸਾਰ ਹੁੰਦਾ ਸਾਰਾ, ਫਿਰ ਰਵਿੰਗ ਕੱਢਣ ਦਾ ਨਜ਼ਾਰਾ ਆਉਣਾ ਸੀ। ਹੁਣ ਬੌਂਟ ਹੈਗਾ ਗਾ ਡੱਬ ਖੜੱਬਾ ਜਿਹਾ, ਫਿਰ ਸਵਾਦ ਨਹੀਂ ਆਇਆ ਹੈਗਾ ਉਹਦਾ। ਬਾਕੀ ਸਾਰੇ ਪੱਖੋਂ ਗੱਡੀ ਪੂਰੀ ਓਕੇ ਹੋਈ ਆ, ਕੋਈ ਘਾਟ ਨਹੀਂ ਰਹੀ, ਕੋਈ ਕਮੀ ਨਹੀਂ ਰਹੀ, ਕੋਈ ਪੇਸ਼ੀ ਨਹੀਂ ਰਹੀ, ਪੂਰਾ ਚਿੱਤ ਖੁਸ਼ ਸੀ ਮਾਸੜ ਉਹਨਾਂ ਦਾ। ਤੇ ਚਲੋ ਇੱਕ ਚਲੋ ਆਪਣਾ ਹੋਰ ਵੀ ਖਬਰ ਆ, ਤੇ ਇਹ ਗੱਡੀ ਆਪਾਂ ਦੇ ਤਾਂ ਆਂਦੀ ਆ, ਤਕਰੀਬਨ ਤਿੰਨ ਚਾਰ ਦਿਨ ਹੋ ਗਏ ਗੱਡੀ ਉਹਨਾਂ ਨੂੰ ਦੇ ਕੇ ਆਏ ਨੂੰ ਆਪਾਂ ਨੂੰ ਮਾਸੜ ਉਹਨਾਂ ਨੂੰ। ਇਹ ਵੀਡੀਓ ਤੁਹਾਡੇ ਕੋਲ ਬਾਅਦ ਚੋਂ ਆਉਣੀ ਆ। ਇਹ ਇਹ ਗੱਡੀ ਆਪਾਂ ਛੱਡ ਕੇ ਆਏ ਆ, ਦੋ ਦਿਨ ਹੋਏ ਨੇ ਤਿੰਨ। ਕੱਲ੍ਹ ਕਿਸੇ ਪਾਸੇ ਜਾ ਰਹੇ ਸੀ ਤੇ ਗੱਡੀ ਵੱਜੀ, ਇਹ ਫੈਂਡਰ ਇਹਦਾ ਉਹ ਹੋ ਗਿਆ ਡਸਟਰ ਦਾ ਜਿਹੜੀ ਆਪਾਂ ਤਿਆਰ ਕਰਕੇ ਛੱਡੀ ਆ, ਤੇ ਇਹਦੇ ਫੈਂਡਰ ਜਿਹੇ 'ਚ ਡੈਂਟ ਪੈ ਗਿਆ, ਹੁਣ ਉਹ ਕੰਮ ਕਰਾਉਣ ਤੇ ਲਾਈ ਵੀ ਆ ਇਹ। ਇਹ ਬਾਕੀ ਮਿੱਤਰੋ ਬਹੁਤ ਸੋਹਣਾ ਕੰਮ ਹੋਇਆ ਨਜਾਇਜ਼ ਹੀ। ਮੈਨੂੰ ਜਿੱਥੇ ਤੱਕ ਆਸ ਹੈ ਨਹੀਂ ਸੀ ਮੈਨੂੰ ਵੀ ਇੰਨਾ ਸੋਹਣਾ ਕੰਮ, ਕੰਮ ਆਪਣੀ ਆਸ ਤੋਂ ਵੱਧ ਕੇ ਆਇਆ ਗਾ ਸਾਹਮਣੇ ਫਰੰਟ। ਇਹ ਬਾਕੀ ਬਹੁਤ ਖੁਸ਼ ਹੋਇਆ ਯਾਰ ਮਨ ਜਦੋਂ ਐਂਡ ਤੇ ਜਾ ਕੇ ਪੂਰਾ ਰਿਜ਼ਲਟ ਇੰਨਾ ਸੋਹਣਾ ਨਿਕਲ ਕੇ ਆਇਆ ਆਪਣੇ ਮੂਹਰੇ। ਤੇ ਬਾਕੀ ਭਰਾਵੋ ਤੁਸੀਂ ਸਾਰੇ ਜਾਣੇ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਕਰਿਆ ਕਰੋ ਤਾਂ ਕਿ ਆਪਾਂ ਹੋਰ ਵੀ ਹੌਸਲੇ ਨਾਲ ਹੋਰ ਵੀ ਘੈਂਟ ਕੰਮ ਕਰੀਏ ਨੈਕਸਟ ਗੱਡੀਆਂ ਤੇ ਜੋ ਵੀ ਆਉਣੀਆਂ ਆਪਣੇ ਕੋਲੇ। ਤੇ ਬਾਕੀ ਭਰਾ ਆਪਣੇ ਸਾਰੇ ਵੱਧ ਤੋਂ ਵੱਧ ਜ਼ਰੂਰ ਆਇਆ ਕਰੋ ਜਿਹਨੇ ਵੀ ਗੱਡੀ ਕਰਾਉਣੀ ਹੁੰਦੀ ਆ, ਕਿਉਂਕਿ ਮਿੱਤਰੋ ਚਲੋ ਐਂ ਤਾਂ ਹੈ ਨਹੀਂ ਗਾ ਵੀ ਮੈਂ ਨਵਾਂ ਕੰਮ ਸ਼ੁਰੂ ਕਰਿਆ ਵੀ ਇੱਕੋ ਲਖਤ ਚੱਲ ਪਊਗਾ। ਜੇ ਤੁਸੀਂ ਸਾਰੇ ਭਰਾ ਵੱਧ ਤੋਂ ਵੱਧ ਸਾਥ ਦਿਓਗੇ ਤਾਂ ਹੀ ਕੰਮ ਚੱਲਣਾ ਗਾ। ਤੇ ਬਾਕੀ ਐਂ ਹੁੰਦਾ ਯਾਰ ਨਵੇਂ ਜਿਹੜੇ ਪਰ ਤਕਰੀਬਨ ਪੁਰਾਣੇ ਚੱਲਦੇ ਹੁੰਦੇ ਨੇ ਉਹਨਾਂ ਦਾ ਤਾਂ ਕੰਮ ਚੱਲ ਹੀ ਪੈਂਦਾ ਹੁੰਦਾ, ਉਹਨਾਂ ਦਾ ਤਾਂ ਚੱਲੀ ਜਾਂਦਾ ਹੁੰਦਾ ਗਾ। ਪਰ ਜਿਹੜੇ ਨਵੇਂ ਨੇ ਉਹਨਾਂ ਨੂੰ ਜ਼ਰੂਰ ਵਿਜ਼ਿਟ ਕਰਕੇ ਸਾਰਿਆਂ ਨੂੰ ਚੈੱਕ ਕਰਨਾ ਚਾਹੀਦਾ ਵੀ ਕਿਹੜਾ ਕਿੱਦਾਂ ਦਾ, ਕਿਹੜਾ ਕਿੱਦਾਂ ਦਾ ਗਾ। ਤੇ ਬਾਕੀ ਜਿੰਨਾ ਭਰਾਵਾਂ ਨੂੰ ਕੋਈ ਕੰਮ 'ਚ ਕੋਈ ਦਿੱਕਤ ਪਰੇਸ਼ਾਨੀ ਜਾਂ ਹੋਰ ਕੋਈ ਵੀ ਲੱਗਦੀ ਆ ਤਾਂ ਉਹ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਨੇ ਵੀ ਹਾਂ ਆਹ ਕਸਰ ਰਹੀ ਆ ਬਈ ਇਹ ਵੀ ਕਰਿਆ ਕਰੋ, ਉਹ ਵੀ ਜ਼ਰੂਰ ਕਰਕੇ ਦਿਆ ਕਰਾਂਗੇ। ਤੇ ਜਿਹੜਾ ਆਪਾਂ ਰਵਿੰਗ ਦਾ ਗਾ, ਆਪਣੇ ਰਵਿੰਗ ਦੇ ਤੇ ਡਿਟੇਲਿੰਗ ਦਾ ਤਾਂ ਹੈਗਾ ਆਪਣਾ ਪ੍ਰਾਈਜ਼ ਇੱਕ, ਤੇ ਜਿਹੜਾ ਆਪਾਂ ਹੱਬਾਂ ਹੁੱਬਾਂ ਪੇਂਟ ਕਰਕੇ ਦਿੰਦੇ ਆ ਉਹਦੇ ਪ੍ਰਾਈਸ ਥੋੜ੍ਹਾ ਜਿਹਾ ਐਕਸਟਰਾ ਨੇਗੇ ਉਹਦੇ ਪੈਸੇ ਪੂਸੇ, ਕਿਉਂਕਿ ਪੇਂਟ ਵਗੈਰਾ ਵੀ ਲਿਆਉਣਾ ਪੈਂਦਾ ਉਹਦੀ ਖਾਤਰ, ਤੇ ਉਹਦੀ ਖਾਤਰ ਰਫ ਰੁਫ ਲਾ ਕੇ ਵੀਲ ਤਿਆਰ ਵੀ ਕਰਨੇ ਪੈਂਦੇ ਨੇ, ਉਹਦੇ ਥੋੜ੍ਹੇ ਜਿਹੇ ਪੇ ਪੈਸੇ ਅਲੱਗ ਤੋਂ ਨੇਗੇ। ਤੇ ਜਿਹੜਾ ਰਵਿੰਗ ਤੇ ਡਿਟੇਲਿੰਗ ਦਾ ਗਾ, ਜਿਹੜੇ ਭਰਾ ਆਪਣੇ ਨਾਲ ਕੰਟੈਕਟ ਕਰ ਲੈਂਦੇ ਨੇਗੇ ਉਹਨਾਂ ਨੂੰ ਆਪਾਂ ਪ੍ਰਾਈਸ ਦੱਸ ਦਈਦਾ ਗਾ ਆਪਣੀ ਇੰਸਟਾ I D 'ਤੇ, ਜ਼ੀਰੋ ਚਾਰ ਚੌਦਾਂ ਵਾਲੀ ਇੰਸਟਾ I D 'ਤੇ ਜਿਹੜੇ ਭਰਾ ਆਪਣੇ ਨਾਲ ਕੰਟੈਕਟ ਕਰ ਲੈਂਦੇ ਨੇ ਉਹਨਾਂ ਨੂੰ ਆਪਾਂ ਉਹਦੇ 'ਤੇ ਜਾ ਕੇ ਪ੍ਰੋਪਰ ਡਿਟੇਲ ਵਗੈਰਾ ਦੇ ਦਈਦੀ ਹੈਗੀ ਸਾਰੇ ਕਸੇ ਦੀ, ਕਿੰਨੇ ਪੈਸੇ ਨੇ, ਕਿਹੜੀ ਚੀਜ਼ ਦੇ ਕਿੰਨੇ ਨੇ, ਵੀਲਾਂ ਵਗੈਰਾ ਦੇ ਕਿੰਨੇ ਨੇਗੇ। ਤੇ ਚਲੋ ਫਿਰ ਮਿੱਤਰੋ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ ਤਾਂ ਕਿ ਆਪਾਂ ਹੋਰ ਵੀ ਘੈਂਟ ਵੀਡੀਓ ਲੈ ਕੇ ਆਈਏ ਤੁਹਾਡੀ ਖਾਤਰ ਅੱਗੇ ਤੋਂ। ਤੇ ਹੁਣ ਮਿੱਤਰੋ ਆਲਟੋ ਦੀ ਮੋਡੀਫਿਕੇਸ਼ਨ ਤੇ ਵੀਡੀਓ ਆਉਣੀ ਆ ਨੈਕਸਟ ਵੀਡੀਓ ਕਹਿੰਦੇ ਮੇਰੇ ਵੀਰਿਓ, ਤੇ ਜਲਦੀ ਆਲਟੋ ਤੇ ਵੀ ਘੈਂਟ ਜਿਹਾ ਸੱਪ ਕੱਢਦੇ ਹਾਂ ਹੁਣ ਆਪਾਂ, ਤੇ ਬਹੁਤ ਜਲਦ ਕੱਢਦੇ ਹਾਂ। ਤੇ ਤੁਹਾਨੂੰ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤੇ ਉਮੀਦ ਕਰਦੇ ਹਾਂ ਉਦੋਂ ਤੱਕ ਸਾਰੇ ਭਰਾ ਵਧੀਆ ਹੋਵੋਗੇ। ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ।